ਛੋਟੀ ਉਮਰ ਦੀ ਖਿਡਾਰਨ ਨੇ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਗੋਰਾਇਆ ਦਾ ਨਾਮ ਚਮਕਾਇਆ। ਕੋਰੀਆ ਵਿੱਚ ਹੋਣ ਜਾ ਰਹੀਆਂ ਏਸ਼ੀਅਨ ਖੇਡਾਂ ਲਈ ਭਾਰਤ ਵੱਲੋਂ ਤਰਨਦੀਪ ਕੌਰ ਦੀ ਹੋਈ ਚੋਣ। ਕੋਰੀਆ ਵਿੱਚ ਹੋਣ ਜਾ ਰਹੀਆਂ ਏਸ਼ੀਅਨ ਖੇਡਾਂ ਲਈ ਭਾਰਤ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਗੋਰਾਇਆ ਦੀ ਲੜਕੀ ਤਰਨਦੀਪ ਕੌਰ ਦੀ ਚੋਣ ਹੋਈ ਹੈ। ਇਸ ਚੋਣ ਦੇ ਉੱਤਰਾਖੰਡ ਦੇ ਸਹਾਰਨਪੁਰ ਵਿੱਚ ਟਰਾਇਲ ਹੋਏ ਸਨ, ਜਿਸ ਵਿੱਚੋਂ ਉਸ ਨੇ ਉਪਲਬਧੀ ਹਾਸਲ ਕੀਤੀ ਹੈ। ਤਰਨਦੀਪ ਕੌਰ ਦੀ training Olympian Avtar Singh sports academy Kalanaur ਵਿੱਚ ਹੋਈ ਹੈ। 10ਵੀਂ ਵਿੱਚ ਪੜ੍ਹਦੀ ਬੱਚੀ ਦੀ ਕੋਰੀਆ ਵਿੱਚ ਹੋਣ ਜਾ ਰਹੀਆਂ ਏਸ਼ੀਅਨ ਖੇਡਾਂ ਲਈ ਭਾਰਤ ਵੱਲੋਂ ਹੋਈ ਚੋਣ ਨਾਲ ਤਰਨਦੀਪ ਕੌਰ ਦੇ ਮਾਤਾ-ਪਿਤਾ, ਅਕੈਡਮੀ ਦੇ ਮੈਂਬਰ, ਕੋਚ ਅਤੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਖਿਡਾਰਨ ਤਰਨਦੀਪ ਕੌਰ ਦਾ ਪਿੰਡ ਆਉਣ ਤੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਢੋਲ ਵਜਾ ਕੇ ਸਵਾਗਤ ਕੀਤਾ, ਉਸ ਦਾ ਮੂੰਹ ਮਿੱਠਾ ਕਰਵਾਇਆ ਅਤੇ ਉਹਨੂੰ ਏਸ਼ੀਆ ਗੇਮਾਂ ਲਈ ਸ਼ੁਭਕਾਮਨਾਵਾਂ ਦਿੱਤੀਆਂ।
ਮੇਰਾ ਨਾਮ ਤਰਨਦੀਪ ਕੌਰ ਹੈ। ਮੈਂ ਕੁਰਾਸ਼ ਦੀ ਗੇਮ ਵਿੱਚ ਸਿਲੈਕਟ ਹੋਈ ਹਾਂ। ਇਸ ਸਿਲੈਕਸ਼ਨ ਹੋਈ ਸੀ, ਸਹਾਰਨਪੁਰ ਹੋਈ ਉੱਤਰ ਪ੍ਰਦੇਸ਼ ਦੇ ਵਿੱਚ ਤੇ ਮੈਂ ਸਿਲੈਕਟ ਹੋਈ ਹਾਂ ਕੋਰੀਆ ਜਾਣ ਵਾਸਤੇ।
ਤੇ ਕਿਹੜਾ ਪਿੰਡ ਆਪਣਾ?
ਸ਼ਾਹਪੁਰ ਗੋਰਾਇਆ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ। ਨਾਲੇ ਮਾਤਾ ਪਿਤਾ ਨੂੰ, ਕੋਚ ਸਾਹਿਬ ਨੂੰ, ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਪਿਆ ਹੈ।
ਉਹ ਤੁਸੀਂ ਖੇਡਣ ਜਾ ਰਹੇ ਹੋ ਤੇ ਤੁਹਾਡੇ ਬੜੇ ਕੰਪੀਟੀਟਰ ਹੋਣਗੇ, ਕਿਵੇਂ ਦਾ ਲੱਗਦਾ ਤੁਹਾਨੂੰ?
ਜਿੱਦਾਂ ਹੁਣ ਅਸੀਂ ਸਾਰੇ ਕੰਪੀਟੀਟਰ ਨੂੰ ਵਧੀਆ ਖੇਡਿਆ ਸੀ, ਉੱਦਾਂ ਹੀ ਉੱਥੇ ਹੀ ਆਪਣਾ ਪ੍ਰਦਰਸ਼ਨ ਦੇਵਾਂਗੇ।
ਆਪਣੇ ਹੋਰ ਜਿਹੜੇ ਸਾਥੀ ਤੁਹਾਡੇ ਹਮ ਉਮਰ ਨੇ, ਉਹਨਾਂ ਨੂੰ ਕੀ ਕਹੋਗੇ, ਕਿੱਦਾਂ ਕਹੋਗੇ, ਮਤਲਬ ਕਿ ਆਪਣਾ ਨਸ਼ੇ ਛੱਡ ਕੇ ਤੇ ਗੇਮਾਂ 'ਚ ਆਉਣਾ ਚਾਹੀਦਾ?
ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ, ਸਾਨੂੰ ਗੇਮਾਂ ਦੇ ਵਿੱਚ ਜਾਣਾ ਚਾਹੀਦਾ ਹੈ। ਨਸ਼ਿਆਂ ਦੇ ਵਿੱਚ ਕੁਛ ਨਹੀਂ ਅੱਜ ਤੱਕ ਰੱਖਿਆ ਹੈਗਾ। ਜਿਹਦੇ ਨਾਲ ਜਿਹੜਾ ਨਸ਼ਿਆਂ ਦੇ ਵਿੱਚ ਪੈ ਜਾਂਦਾ ਹੈ, ਬੁਰੀ ਸੰਗਤ ਵਿੱਚ ਚਲੇ ਜਾਂਦਾ ਵਾ, ਉਹਨਾਂ ਦਾ ਬਸ ਜਿਹੜੀ ਜ਼ਿੰਦਗੀ ਹੈ ਸਾਰੀ ਖਰਾਬ ਖਰਾਬ ਹੋ ਜਾਂਦੀ ਹੈ।
ਤੇ ਤੁਸੀਂ ਕਿਹੜੀ ਅਕੈਡਮੀ ਤੋਂ ਟ੍ਰੇਨ ਹੋਏ ਹੋ?
ਓਲੰਪੀਅਨ ਅਵਤਾਰ ਸਿੰਘ ਅਕੈਡਮੀ।
ਕਿਹੜੀ ਕਿਹੜੀ ਜਗ੍ਹਾ ਤੇ ਅਕੈਡਮੀ ਹੈ?
ਕੋਰੀਆ ਦੇ ਵਿੱਚ।
ਕਿਸ ਜਗ੍ਹਾ ਤੇ ਅਕੈਡਮੀ ਹੈ ਜੀ?
ਕਲਾਨੌਰ ਦੇ ਵਿੱਚ।
ਅਜੇ ਤੁਹਾਡਾ ਬੱਚਾ ਸਿਲੈਕਟ ਹੋਇਆ ਇੰਡੀਆ ਵਾਸਤੇ, ਕਿੰਨਾ ਮਾਣ ਮਹਿਸੂਸ ਹੋ ਰਿਹਾ, ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਪਰਮਾਤਮਾ ਹਰ ਇੱਕ ਦੇ ਬੱਚਿਆਂ ਨੂੰ ਇਦਾਂ ਹੀ ਫਲ ਲਾਵੇ।
ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਜੀ ਤੁਹਾਡਾ?
10th ਚ ਪੜ੍ਹਦਾ ਜੇ, 10ਵੀਂ ਕਲਾਸ ਚ।
ਜਿਵੇਂ ਮਤਲਬ ਅੱਜ ਕੱਲ੍ਹ ਬੱਚੇ ਬੜੇ ਮਤਲਬ ਖੇਡਾਂ ਵੱਲ ਧਿਆਨ ਦਿੰਦੇ ਨੇ, ਲੇਕਿਨ ਦੂਜੇ ਆਮ ਖੇਡਾਂ ਵੱਲ, ਮੋਬਾਈਲਾਂ ਵੱਲ ਜੇ ਕਿੱਦਾਂ, ਇਹ ਬੱਚੇ ਦਾ ਕੋਈ ਧਿਆਨ ਸੀਗਾ ਜੀ?
ਨਹੀਂ ਜੀ, ਮੋਬਾਈਲਾਂ ਵੱਲ ਇਹਨਾਂ ਦਾ ਘੱਟ, ਕਿਉਂ ਇਹ ਸਵੇਰੇ ਸ਼ਾਮੀ ਪ੍ਰੈਕਟਿਸ ਕਰਦੇ, ਮਿਹਨਤ ਕਰਦੇ ਸਵੇਰੇ ਸ਼ਾਮੀ ਸਕੂਲੋਂ ਆਣ ਕੇ ਵੀ।
ਤੁਸੀਂ ਭੈਣ ਜੀ, ਤੁਸੀਂ ਮੰਮੀ ਉਹਨਾਂ ਦੇ ਬੱਚਿਆਂ ਦੀ ਕੀ ਕਹੋਗੇ?
ਹਾਂਜੀ ਭਾਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚਿਆਂ ਨੂੰ ਮਤਲਬ ਗੇਮਾਂ ਵੱਲ ਧਿਆਨ ਦੇਣਾ ਚਾਹੀਦਾ ਵਾ ਪੜ੍ਹਾਈ ਦੇ ਨਾਲ ਨਾਲ, ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ ਤੇ ਆਪਣਾ ਫਿਟਨੈਸ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਵਾ। ਹਾਂਜੀ, ਸਾਰੇ ਬੱਚਿਆਂ ਨੂੰ ਗਾਂਹ ਜਾਂ ਵਧਣਾ ਚਾਹੀਦਾ।
ਹੁਣ ਪਿੰਡ ਜਾ ਕੇ ਭੰਗੜੇ ਪੈਣਗੇ?
ਹਾਂਜੀ।
ਮੇਰਾ ਨਾਮ ਦਮਨ ਸੈਣੀ ਹੈ।
ਕਿਹੜੀ ਗੇਮ ਕਰਾਉਂਦੇ ਹੋ, ਕਿਸ ਜਗ੍ਹਾ ਕਰਾਉਂਦੇ ਹੋ?
ਮੈਂ ਕਲਾਨੌਰ ਸੈਂਟਰ ਕਰਾਉਣਾ ਜੀ ਪ੍ਰੈਕਟਿਸ।
ਕਿਹੜੀ ਕਿਹੜੀ ਗੇਮ ਕਰਾਉਂਦੇ ਬੱਚਿਆਂ ਨੂੰ?
ਅਸੀਂ ਜੂਡੋ ਕਰਾਉਂਦੇ ਆ, ਨਾਲ ਅਟੈਚ ਗੇਮ ਹੋਈ ਹੈ ਕੁਰੈਸ਼, ਕਿਉਂਕਿ ਇਹ ਜੂਡੋ ਦਾ ਹੀ ਪਾਰਟ ਹੈਗਾ ਗੇਮ। ਜੂਡੋ ਵਿੱਚ ਗਰਾਊਂਡ ਤਕਨੀਕ ਆਪਾਂ ਕਹਿੰਦੇ ਹਾਂ, ਥੱਲੇ ਵੀ ਖੇਡਣਾ ਹੁੰਦਾ ਵਾ, ਉੱਪਰ ਵੀ ਖੇਡਣਾ ਹੁੰਦਾ ਵਾ। ਬਈ ਇਹ ਗੇਮ ਸਿਰਫ ਆਪਾਂ ਉੱਪਰ ਹੀ ਖੇਡਣਾ ਹੁੰਦਾ ਵਾ, ਮਤਲਬ ਕਿ ਥੱਲੇ ਦਾ 'ਚ ਕੋਈ ਨਹੀਂ ਹੁੰਦਾ ਸਿਸਟਮ। ਇਹ ਜੂਡੋ ਨਾਲ ਅਟੈਚ ਹੈਗੀ ਗੇਮ, ਕੁਰੈਸ਼ ਗੇਮ ਹੈਗੀ।
ਤੁਹਾਡਾ ਬੱਚਾ ਆਪਣਾ ਸਿਲੈਕਟ ਹੋਇਆ ਇੰਡੀਆ ਵਾਸਤੇ, ਕਿੱਦਾਂ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੰਡੀਆ ਵਾਸਤੇ ਖੇਡਣ ਜਾਊਗਾ, ਵਧੀਆ ਗੱਲ ਹੈ ਜੀ। ਬਹੁਤ ਵੱਡੀ।
ਹੋਰ ਬੱਚਿਆਂ ਨੂੰ ਕੀ ਮੈਸੇਜ ਦਿੰਦੇ ਹੋ?
ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੀ ਮਿਹਨਤ ਕਰੋ, ਪ੍ਰੈਕਟਿਸ ਕਰੋ, ਵਧੀਆ ਖੇਡੋ, ਨਸ਼ਿਆਂ ਤੋਂ ਦੂਰ ਰਹੋ। ਇਹ ਮੈਸੇਜ ਦੇਣਾ ਚਾਹੁੰਦਾ। ਆਪਣੀ ਫਿਟਨੈਸ ਰੱਖੋ, ਬਿਮਾਰੀਆਂ ਦੂਰ ਰਹੋਗੇ, ਹੈਲਥ ਵਧੀਆ ਰਹੂਗੀ।
ਜਿਵੇਂ ਅੱਜ ਕੱਲ੍ਹ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਮੋਬਾਈਲ ਵੱਲ ਜਾ ਰਹੇ ਨੇ।
ਉਹ ਤੇ ਬਹੁਤ ਗਲਤ ਹੈਗੀ, ਅੱਖਾਂ ਖਰਾਬ ਹੋ ਜਾਂਦੀਆਂ ਬੱਚਿਆਂ ਛੋਟਿਆਂ ਦੀ ਜਦੋਂ ਮੋਬਾਈਲ ਦੇਖਦੇ ਨੇ। ਤਕਰੀਬਨ 5-7 ਸਾਲ ਬੱਚਿਆਂ ਨੂੰ ਐਨਕਾਂ ਲੱਗ ਜਾਂਦੀਆਂ ਨੇ। ਜੇ ਉਹ ਮੋਬਾਈਲ ਨਹੀਂ ਦੇਖਣਗੇ, ਦੂਰ ਰਹਿਣਗੇ, ਵਧੀਆ ਵਾ, ਗੇਮ ਕਰਨਗੇ, ਸਹੀ ਰਹਿਣਗੇ, ਫਿੱਟ ਰਹਿਣਗੇ।
ਹਾਂਜੀ, ਇਹ ਜੀ ਆਪਾਂ ਕੁਰਾਸ਼ ਇੱਕ ਗੇਮ ਹੈ ਜੋ ਕਿ ਰੈਸਲਿੰਗ ਤੇ ਜੂਡੋ ਦਾ ਹੀ ਇੱਕ ਪਾਰਟ ਹੈ। ਇਹ ਉਹਦੇ ਤੋਂ ਹੀ ਵੇਖ ਕੇ ਬਣੀ ਹੋਈ ਗੇਮ ਹੈ ਜੋ ਕਿ ਏਸ਼ੀਆ ਦੇ ਵਿੱਚ ਬਹੁਤ ਇਸ ਟਾਈਮ ਤੇ ਜੰਗੀ ਪੱਧਰ ਤੇ ਇਹਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਆਪਾਂ ਬੱਚੇ ਨੇ ਆਪਣਾ ਅਪਰ ਬੋਡੀ ਦਾ ਜ਼ੋਰ ਲਗਾਉਣਾ ਹੁੰਦਾ ਹੈ ਤੇ ਦੂਸਰੇ ਆਪਣੇ ਕੰਪੀਟੀਟਰ ਦਾ ਜੋ ਕਿ ਲੱਕ ਦੇ ਬੇਸ ਤੇ ਉਹਨੂੰ ਥੱਲੇ ਸੁੱਟਣਾ ਹੁੰਦਾ ਹੈ। ਇਸ ਦੇ ਵਿੱਚ ਜੋ ਰੈਸਲਿੰਗ ਦੇ ਵਿੱਚ ਰੂਲਸ ਹੁੰਦੇ ਆ, ਜੂਡੋ ਦੇ ਵਿੱਚ ਹੁੰਦੇ ਆ, ਉਹਦੇ ਨਾਲ ਬਹੁਤ ਹੱਦ ਤੱਕ ਰਲਦੇ ਮਿਲਦੇ ਹੋਏ ਪੁਆਇੰਟਸ ਹੁੰਦੇ ਆ।
ਤੇ ਆਪਣਾ ਕਦੋਂ ਜਾ ਰਿਹਾ ਬੱਚਾ ਤੇ ਕਿਸ ਜਗ੍ਹਾ ਵਾਸਤੇ ਹੋਇਆ ਸਿਲੈਕਟ?
ਹਾਂਜੀ, ਇਹ ਬੱਚਾ ਜੀ ਕੋਰੀਆ ਦੇ ਵਿੱਚ ਖੇਡਣ ਜਾ ਰਿਹਾ ਆ। 30 ਅਗਸਤ ਤੋਂ ਲੈ ਕੇ 7 ਜੁਲਾਈ ਦੇ ਵਿੱਚ ਕੰਪੀਟੀਸ਼ਨ ਚੱਲਣਗੇ ਉੱਥੇ। 5 ਅਗਸਤ ਤੱਕ ਕੰਪੀਟੀਸ਼ਨ ਚੱਲਣਗੇ। ਉਹਦੇ ਵਿੱਚ ਆਲ ਓਵਰ ਵਰਲਡ ਦੇ ਸਾਰੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਤੇ ਉੱਥੇ ਜਾ ਰਹੇ ਆ।